ਵਾਹਿਗੁਰੂ, ਇਹ ਘੁੰਮਣ ਘੇਰੀ 'ਚੋਂ ਕਿਵੇਂ ਨਿਕਲ ਸਕਦੇ ਹਾਂ? ਗੁਰਬਾਣੀ ਸਾਨੂੰ ਚੌਥੇ ਪਦ ਦਾ ਗਿਆਨ ਦਿੰਦੀ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ। ਇਹ ਪੁਜਾਰੀ ਅਤੇ ਰਾਜੇ ਰਲ ਗਏ। ਸੋ A to Z ਸਮਝਣਾ ਪਏਗਾ। ਇਹ ਵਿੱਦਿਆ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਆਰਥਿਕ, ਮਾਨਸਿਕ, ਸਮਾਜਿਕ, ਧਾਰਮਿਕ, ਇਹ ਸਮਝਣਾ ਪਏਗਾ। ਸੋ ਅਸਲੀ ਚੀਜ਼ ਤੋਂ ਪਹਿਲੋਂ ਨਕਲੀ ਬਣ ਕੇ ਆ ਜਾਂਦੀ ਹੈ, ਪਤਾ ਨਹੀਂ ਲੱਗਦਾ। ਸੋ ਇਹ ਕਣਕ ਚ ਕਾਂਗਿਆਰੀ ਹੋ ਹੀ ਜਾਂਦੀ ਹੈ। ਨਿੰਦਕ ਨਿੰਦਕ ਨੂੰ ਕੀ ਮਿਲਦਾ ਹੈ? ਅਜੇ ਚੋਰ ਠੱਗ ਹੈ, ਉਹ ਹੋ ਸਕਦਾ ਪਰਿਵਾਰ ਦੀ ਲੋੜ ਵਾਸਤੇ ਕੋਈ ਕਾਰਜ ਕਰਦਾ ਹੋਏ। ਨਿੰਦਕ ਨੂੰ ਕੀ ਮਿਲਿਆ? ਨਿੰਦਕ ਕਿਸੇ ਦਾ ਸੱਕਾ ਨਹੀਂ। ਸੋ ਸਿੱਖ ਬਣਨਾ ਪਏਗਾ। ਸਿੱਖਾ ਕੀ ਮਾਣ ਕਰੇਗਾ? ਜੋ ਸਿੱਖ ਰਿਹਾ ਹੈ, ਜੋ ਵਿਦਿਆਰਥੀ ਹੈ, ਕੀ ਮਾਣ ਕਰੇਗਾ? ਇਹ ਸਮੁੰਦਰ ਦੀਆਂ ਲਹਿਰਾਂ ਨਹੀਂ ਰੁਕਣੀਆਂ। ਤੂੰ ਬੇੜੀ ਨੂੰ ਚੱਪੂ ਮਾਰ। ਸੋ ਕਿਰਦਾਰ ਬਣਾਉਣਾ ਪਏਗਾ, ਸਰਦਾਰ ਬਣਨਾ ਪਏਗਾ। ਇਹ ਆਰਥਿਕ ਲੁੱਟ ਵੇਖਣੀ ਪਏਗੀ, ਸਮਾਜਿਕ ਕੁੱਟ ਦੇਖਣੀ ਪਏਗੀ। ਭਾਈਚਾਰੇ ਨੂੰ ਕੌਣ ਸੱਟ ਮਾਰ ਰਿਹਾ ਹੈ, A to Z ਸਮਝਣਾ ਪਏਗਾ। ਜੋ ਰਾਜ ਕਰਦਾ ਹੈ ਨਾ, ਜਿਵੇਂ ਆਪਣੀ ਖੇਤੀ ਹੈ, ਉਹਨੂੰ ਪਤਾ ਹੈ ਰਾਜ ਕਿਵੇਂ ਕਰਨਾ ਹੈ। ਚਾਹੇ ਕੋਈ ਹੈ, ਸੋ ਔਰੰਗਜ਼ੇਬ ਨਾਥ ਕਹਿੰਦਾ ਮੈਂ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਹੈ। ਠੀਕ ਸੀ, ਉਹ ਵੀ ਧਾਰਮਿਕ ਪਰਾਵੇ 'ਚ ਸੀ, ਮਾਲਾ ਫੇਰਦਾ ਸੀ, ਜਤੀ ਸਤੀ ਸੀ, ਐਸੀ ਗੱਲ ਨਹੀਂ। ਸੋ ਜਦੋਂ ਜਫਰਨਾਮਾ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ, ਤੇਰਾ ਆ ਜੋ ਤੇਰਾ ਜਰਨੈਲ ਸੀ ਐਦਾਂ ਭੱਜਿਆ, ਸਾਰਾ ਕੁਛ ਲਿਖਿਆ, ਇਹਨਾਂ ਆਟੇ ਦੀ ਗਊ ਬਣਾਈ। ਸੋ ਪਛਤਾਵਾ ਹੋਇਆ, ਉਹਦੇ ਤੱਕ ਕਿੱਥੇ ਖਬਰ ਜਾਂਦੀ ਹੈ। ਇਹ ਰਾਜੇ ਹੋਏ, ਇਹ ਜਥੇਦਾਰ ਹੋਏ, ਕਈ ਵਾਰ ਕੰਨਾਂ ਦੇ ਕੱਚੇ ਹੁੰਦੇ ਹਨ। ਤਾਕਤ ਹੁੰਦੀ ਹੈ ਨਾ ਕੋਲ, ਜਵਾਨੀ ਹੋਏ, ਤਾਕਤ ਹੋਏ, ਮਾਇਆ ਹੋਏ। ਇਹ ਕਾਲਖ ਦੀ ਕੋਠੜੀ ਚੋਂ ਬਚਣਾ ਬਹੁਤ ਔਖਾ ਹੈ। ਚਾਰੇ ਪਾਸੇ ਕਾਲਖ ਹੈ। ਘਰੋਂ ਨਿਕਲੇ ਸਾਫ ਵਸਤਰ ਸੀ, ਸੋ ਕਾਲਖ ਇਹ ਸ਼ਾਮੀ ਜਿਵੇਂ ਸਵੇਰੇ ਕੱਪੜੇ ਪਾਏ ਸੀ, ਸ਼ਾਮੀ ਉੱਦਾਂ ਹੀ ਨਹੀਂ। ਇਹ ਸੰਸਾਰ ਕਾਲਖ ਦੀ ਕੋਠੜੀ ਹੈ, ਕੋਈ ਵਿਰਲਾ ਬਚਦਾ ਹੈ। ਠੀਕ ਹੈ, ਸਾਨੂੰ ਪਰਮੇਸ਼ਰ ਨੇ ਗਲਤੀਆਂ ਮਾਫ ਹਨ, ਜੇ ਵਾਰ-ਵਾਰ ਕਰਾਂਗੇ ਨਹੀਂ। ਇਹ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਸੋ ਵੱਡੇ ਦਾ ਹੁਕਮ ਚੱਲ ਰਿਹਾ ਹੈ। ਉਹਨੇ ਇੱਕ ਗੁਣ ਬਣਾਤਾ ਆਜ਼ਾਦੀ ਦਾ, ਸਾਰਿਆਂ ਨੂੰ ਆਜ਼ਾਦ ਬਣਾਇਆ ਹੈ। ਸਰੀਰ 'ਚ ਖੇਤ 'ਚ ਕੀ ਬੀਜਣਾ ਹੈ, ਕਿਸ ਕਿਹੋ ਜਿਹਾ ਜੋ ਤੂੰ ਸੋਚਦਾ ਹੈ ਉਹੀ ਦੂਸਰਾ ਸੋਚਦਾ ਹੈ। ਜੇ ਤੂੰ ਸੋਚਦਾ ਹੈ ਮਾਇਆ, ਦੂਸਰਾ ਵੀ ਮਾਇਆ ਸੋਚਦਾ ਹੈ। ਇਹ ਸ਼ਹੀਦੀ ਦਿਨ ਚੱਲ ਰਹੇ ਹਨ। ਜੋ ਇਤਿਹਾਸ ਹੁੰਦਾ ਹੈ ਇਹ ਸਾਨੂੰ ਸਿੱਖਿਆ ਲਈ ਹੁੰਦਾ ਹੈ। ਸੋ ਪੱਲੇ ਬੰਨ੍ਹਣਾ ਪਏਗਾ, ਪੱਲੇ ਬੱਝੇਗਾ ਤਾਂ ਹੀ ਹੈ। ਜੇ ਕੁਰਲੀਆਂ ਕਰੀ ਜਾਈਏ ਗਲੇ ਦੇ ਨੀਚੋਂ ਨਹੀਂ, ਜੋ ਸਾਡਾ ਮਨ ਹੈ ਉਹ ਕੰਨਾਂ ਰਾਹੀਂ ਬਣੇਗਾ, ਕੰਨਾਂ ਰਾਹੀਂ ਸੁਣਨਾ ਪਏਗਾ। ਫਿਰ ਫਿਰ ਮਨ ਮਨ ਵੱਜੇ ਦਾ ਮੇਲਾ ਹੈ ਨਾ, ਮਨ ਵੱਜੇਗਾ, ਫਿਰ ਅੱਗੇ ਆਨੰਦ ਆਏਗਾ, ਖੁਸ਼ੀ ਆਏਗੀ, ਸੁੱਖ ਬਾਹਰੋਂ ਮਿਲੇਗਾ, ਪਰ ਉਹ ਥੋੜ੍ਹੇ ਚਿਰ ਲਈ, ਰੁੱਖ ਦੀ ਛਾਇਆ ਵਾਂਗੂ ਆਨੰਦ ਖੇੜਾ ਮਸਤੀ ਅੰਦਰੋਂ ਮਿਲੇਗੀ। ਦੋ ਸੌ ਉਨਤਾਲੀ ਸਾਲ ਜੀ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਕੀ ਕਰਨਾ ਹੈ? ਤਾਰਾ ਚੜ੍ਹਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ।
ਸ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ। ਜਬ ਨਾਚੀ ਤਬ ਘੂੰਘਟ ਕੈਸਾ, ਮਟਕੀ ਫੋੜ ਨਿਰਾਰੀ। ਸੋ ਇਹ ਉਹਦੀ ਖੇਡ ਨਿਆਰੀ ਹੈ। ਰੂਹਾਨੀਅਤ ਸਮਝਣੀ ਪਏਗੀ। ਸੋ ਸਵੇਰ ਇਹ ਜੋਤ ਨੇ ਜੋਤ ਨਾਲ ਮਿਲਣਾ ਹੈ। ਇਹ ਜੋਤ ਸਰੂਪ ਹੈ। ਇਹ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਉਹ ਜੀਵਨ ਬਾਜੀ ਜਿੱਤ ਲਏਗਾ। ਇਹ ਆਖਾ ਆਖਣਾ ਔਖਾ ਹੈ, ਨਾਮ ਸੱਚਾ। ਸੱਚ ਬੋਲੋ, ਸੱਚ ਬੋਲਣਾ ਹੀ ਭਗਤੀ ਹੈ। ਸੋ ਵਿਰਲੇ ਹਨ ਜੋ ਭਗਤ ਹਨ, ਗਿਆਨੀ ਹਨ, ਜੋ ਇਹ ਸੱਚ ਤੇ ਚੱਲਦੇ ਹਨ। ਮਾਰਗ ਔਖਾ, ਸੂਲਾਂ ਤੋਂ ਤਿੱਖਾ ਹੈ ਜੀ। ਇਹ ਠੰਡਾ ਬੁਰਜ ਹੈ, ਅੰਦਰ ਗਿਆਨ ਥੋੜਾ ਜਿਹਾ ਬਹੁਤ ਹੈ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤਾ ਲੇਖ ਲਿਖਾਇਆ। ਇੱਥੇ ਲੇਖ ਉੱਪਰ ਲਿਖਦੇ ਹਨ, ਸਿਰ ਤੇ, ਸਿਰ ਤੇ ਹੈ ਸਭ ਕੁਛ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੈ ਮਾਨਾ, ਉਠ ਚੱਲਣਾ ਖਸਮੈ ਭਾਣਾ। ਪਰ ਵਿਰਲੇ ਸਮਝ ਆਉਂਦੀ ਹੈ, ਮਾਇਆ ਦੀ ਚਮਕ ਦਮਕ ਬਹੁਤ ਹੈ। ਅਗਲੇ ਜਨਮ ਚ ਆ ਕੇ ਵਰਤਣੀ ਹੈ ਨਹੀਂ ਪਤਾ ਤੇ ਸਾਰਿਆਂ ਨੂੰ ਹੈ। ਜਦੋਂ ਸ਼ਮਸ਼ਾਨ ਘਾਟ ਜਾਂਦੇ ਹਾਂ ਸਭ ਉਦੋਂ ਗਿਆਨ ਹੁੰਦਾ ਹੈ। ਦੋਨੇ ਹੱਥ ਖਾਲੀ ਗਿਆ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣੇ ਰਹਿ ਨ ਕੋਈ। ਕਿਸ ਖਾਜੈ ਕਿਸ ਧਰ ਜਾਈਐ, ਜੇ ਬਹੁੜ ਦੁਨੀਆ ਆਈਐ। ਬੱਚਿਆਂ ਨੂੰ ਚੀਜ਼ ਦਿਓ ਨਾ, ਵਾਪਸ ਲਈਏ, ਨਹੀਂ ਦਿੰਦਾ। ਸਜ ਕਾਇਆ ਪਟ ਹੰਢਾਏ, ਫਰਮਾਇਸ਼ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀ ਪਾਉਂਦੀ ਕਾਹੇ ਰੋਵੈ। ਘਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰ ਨ ਜਾਈ। ਸੋ ਪੱਥਰ ਬਣ ਕੇ ਗਲ ਚ ਕਿਵੇਂ ਤਰੇਗਾ? ਪਉ ਬੇੜਾ ਜਿਉ ਚੜਾਊ, ਕਹੁ ਨਾਨਕ ਦੇਵੈ ਕਾਹੂ। ਸੋ ਇਹ ਲੋਹਾ ਬੇੜੀ ਨਾਲ ਤਰ ਜਾਣਾ ਸੀ ਲੱਗ ਕੇ ਸੰਗਤ ਕਰਕੇ। ਗੁਰੂ ਦੇ ਮਤ ਧਾਰਨੀ ਪਏਗਾ, ਗੁਰੂ ਧਾਰਨਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਸੰਸਾਰ ਦੇ ਸਾਂਝੇ ਗੁਰੂ ਹਨ। ਸਾਨੂੰ ਸੇਵਾ ਸੰਭਾਲ ਮਿਲੀ ਹੈ, ਕੀ ਪ੍ਰਾਪਤ ਕਰਨਾ ਹੈ ਦੇਹ 'ਚ ਮਿਲੇਗਾ ਜੀ। ਸੋ ਠੰਡਾ ਬੁਰਜ ਸਭ ਨੂੰ ਯਾਦ ਹੈ ਇਤਿਹਾਸ। ਇਹ ਰਾਜ ਕਰਨ ਵਾਲੇ ਨਾ ਸਾਨੂੰ ਡਰ ਦਿੰਦੇ ਹਨ, ਨਵੀਆਂ ਨਵੀਆਂ ਜਿਹਨੇ ਰਾਜ ਕਰਨਾ, ਜਿਵੇਂ ਖੇਤੀ ਕਰੀਦੀ ਹੈ, ਜੇ ਰਾਹ 'ਚ ਪਹਿਲੇ ਜੀਰੀ ਲਾਤੀ, ਫਿਰ ਜੀਰੀ ਤੇ ਸਿਰੇ ਤੇ ਲਾਤੀ, ਪਰਿਓਂ ਲਾਉਂਦੇ ਉਰਾਂ ਨੂੰ ਆਓ, ਨਹੀਂ, ਪਹਿਲੋਂ ਜਿਹੜੀ ਜੀਰੀ ਲਾਈ ਹੈ ਪਹਿਲੋਂ ਪੱਕ ਜਾਏਗੀ, ਰਸਤਾ ਕਿੱਧਰੋਂ ਦੀ, ਸਭ ਕੁਛ ਸੋਚਣਾ ਪਏਗਾ। ਜੇ ਰਾਜ ਜੋ ਕਰਨ ਵਾਲੇ ਹਨ, ਉਹਨਾਂ ਨੂੰ ਪਤਾ ਹੈ ਕਿਵੇਂ ਰਾਜ ਕਰਨਾ ਹੈ, ਡਰ ਪਾ ਕੇ ਰੱਖਦੇ ਹਨ। ਜੇ ਸਾਰੇ ਸਿਰਾਂ ਵਾਲੇ ਹੋ ਜਾਣ, ਨਹੀਂ, ਰਾਜ ਉਹਨਾਂ ਦਾ ਕਿਵੇਂ ਚੱਲੇਗਾ, ਸਾਰੇ ਸਿਰ ਦੇਣ ਵਾਲੇ ਹੋ ਜਾਣ। ਸੋ ਉਹ ਵਿੱਚ ਫਿਰ ਨਕਲੀ ਭੇਜਦੇ ਹਨ, ਡਰ ਪਾ ਕੇ ਰੱਖਦੇ ਹਨ। ਰਾਜ ਕਰਨ ਵਾਲੇ ਨੂੰ ਪਤਾ ਹੈ ਕਿਵੇਂ ਸਟੇਟ ਚਲਾਣੀ ਹੈ, ਗੱਲਾਂ ਨਾਲ ਗੱਲ ਨਹੀਂ ਬਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਇਹ ਸੱਚ ਦੀ ਜਿੱਤ ਹੋਏਗੀ। ਸੋ ਸੱਚ ਦਾ ਪੱਲਾ ਫੜਨਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ, ਇਹ ਅਮਰ ਰਹੇਗਾ ਹਮੇਸ਼ਾ। ਸੋ ਜਦੋਂ ਨੀਹਾਂ 'ਚ ਸਾਹ ਘੁੱਟਿਆ ਜਾਣਾ ਹੈ, ਘਬਰਾਹਟ ਆਉਣੀ ਹੈ, ਸਾਹ ਨਾਲ ਹੀ ਕੱਟੀ ਜਾਣੀ ਹੈ, ਡੈਥ ਹੋ ਜਾਣੀ ਹੈ। ਸੋ ਲੌਜਿਕ ਤਰਕ ਨਾਲ ਗੱਲ ਕਰਨੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਦਾਸ ਸੰਗਤ ਗੁਰੂ ਬਖਸ਼ਣਾ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਗ ਤੇਗ ਫਤਿਹ ਜੀ।